ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੈਂ ਰਜੇਸ਼ ਕੁਮਾਰ, ਸਰਪੰਚ ਮੌਜੂਦਾ ਪਿੰਡ ਦਾ।
ਠੀਕ, ਇੱਥੇ ਕੌਣ ਕੌਣ ਮੌਜੂਦ ਹੈ ਜੀ?
ਇੱਥੇ ਸਾਡੇ ਮੈਂਬਰ ਸਾਹਿਬਾਨ ਜਿੰਨੇ ਵੀ ਹੈਗੇ ਆ, ਸਾਡੇ ਚਾਰ ਲੇਡੀਜ਼ ਹੈਗੀਆਂ ਤੇ ਸਾਡੇ ਬਾਕੀ ਜੈਂਟਸ ਜਿਹੜੇ ਮੈਂਬਰ ਹੈਗੇ, ਪੰਚਾਇਤ ਮੈਂਬਰ।
ਕੀ ਫੈਸਲਾ ਲਿਆ ਗਿਆ ਇੱਥੇ?
ਫੈਸਲਾ ਸਰ ਦੇਖੋ ਇਹ ਹੈਗਾ ਕਿ ਜੋ ਘਟਨਾ ਜਿਹੜੀ ਦੀਪਨਗਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਹੋਈ ਆ, ਨਿਊ ਦੀਪਨਗਰ ਦੇ ਵਿੱਚ, ਦੇਖੋ ਬੱਚਾ ਸਾਡਾ ਹੀ ਬੱਚਾ ਆ, ਉਹ ਸਾਡੇ ਵੀ ਛੋਟੇ ਬੱਚੇ ਆ।
ਨਿਊ ਦੀਪਨਗਰ।
ਕੱਲ੍ਹ ਨੂੰ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦੀ ਕੋਈ ਘਟਨਾ ਮੁੜ ਕੇ ਦੁਬਾਰਾ ਸਾਡੇ ਹੁਸ਼ਿਆਰਪੁਰ ਜਾਂ ਸਾਡੇ ਪੰਜਾਬ ਦੇ ਵਿੱਚ, ਮੈਂ ਤਾਂ ਇਹ ਗੱਲ ਕਹੂੰਗਾ ਕਿ ਹੋਵੇ। ਇਸ ਕਰਕੇ ਜਿਹੜੇ ਅਸੀਂ ਇਹ ਅੱਜ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਪੰਚਾਇਤ ਵੱਲੋਂ ਕਿ ਜਿਹੜੇ ਸਾਡੇ ਬਜਵਾੜੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ, ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਆ, ਕਿਸੇ ਵੀ ਬੰਦੇ ਦਾ ਪੇਪਰ ਜਿਹੜਾ ਉਹ ਤਸਦੀਕ ਨਹੀਂ ਕੀਤਾ ਜਾਊਗਾ, ਚਾਹੇ ਉਹ ਆਧਾਰ card, PAN card, voter card, ਨੀਲਾ ਕਾਰਡ। ਤੇ ਜਿਹੜੇ ਵੀ ਬੰਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਿਰਾਇਆਂ ਤੇ ਰਹਿ ਰਹੇ ਆ, ਜੇਕਰ ਉਹਨਾਂ ਵੱਲੋਂ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਤੇ ਉਹ ਜਿਹੜਾ ਬੰਦਾ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਆ, ਉਹ ਕਾਰਵਾਈ ਫਿਰ ਪੰਚਾਇਤ ਉਸ ਬੰਦੇ ਤੇ ਕਰੂਗੀ, ਨਾ ਕਿ ਪ੍ਰਵਾਸੀ ਤੇ ਕਰੂਗੀ।
ਮੋਰਚਾ ਤੁਸੀਂ ਖੋਲ ਦਿੱਤਾ ਹੈ, ਪਿੰਡ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਪੰਚਾਇਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ, ਕਿੰਨਾ ਕੁ ਸਹਿਯੋਗ ਹੈ ਇਸ ਮੋਰਚੇ ਦਾ?
ਸਰ ਮੈਨੂੰ ਮੇਰੇ ਪਿੰਡ ਦਾ ਦੇਖੋ ਬਹੁਤ ਵੱਡਾ ਸਹਿਯੋਗ ਆ। ਮੈਂ ਕੋਈ ਵੀ ਸਰਪੰਚ ਇੰਨੇ ਕੌਨਫੀਡੈਂਸ ਨਾਲ ਗੱਲ ਉਦੋਂ ਹੀ ਕਰਦਾ ਹੁੰਦਾ ਜਦੋਂ ਉਹਨੂੰ ਪੂਰੇ ਪਿੰਡ ਦੀ ਸਪੋਰਟ ਹੋਵੇ, ਤੇ ਮੈਨੂੰ ਆਪਣੇ ਪਿੰਡ ਵਾਲਿਆਂ ਤੇ ਇੰਨਾ ਕੁ ਮਾਣ ਆ ਕਿ ਮੈਂ ਜੇ ਉਹਨਾਂ ਨੂੰ ਕਿਤੇ ਵੀ ਇਸ ਸੰਬੰਧ ਦੇ ਵਿੱਚ ਆਪਾਂ ਕਿਤੇ ਵੀ ਕੱਲ੍ਹ ਦਾ ਮੈਂ ਕਾਲ ਕਰੂੰ ਰੱਖੀ ਆ ਮੈਂ ਵੀ ਅਸੀਂ ਕੱਲ੍ਹ ਜੰਝ ਘਰ ਦੇ ਵਿੱਚ ਇੱਕ ਆਮ ਇਜਲਾਸ ਕਰਨ ਜਾ ਰਹੇ ਹਾਂ ਇਸੇ ਮੁੱਦੇ ਦੇ ਉੱਤੇ, ਤੇ ਮੈਨੂੰ ਪਤਾ ਕਿ ਸਾਡਾ ਪਿੰਡ ਵੱਧ ਚੜ੍ਹ ਕੇ ਉੱਥੇ ਹਿੱਸਾ ਪਾਊਗਾ।